ਮੈਂ ਆਜੇ ਜੀ ਮੇਰਾ ਨਾਮ ਸੰਦੀਪ ਕੌਰ ਹੈ ਸਕਾਲਰਸ਼ਿਪ ਇੱਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਆ ਉਹ ਸਾਡੇ ਵਰਗੇ ਸਟੂਡੈਂਟ ਜਿਹੜੇ ਕਿ ਆਪਣੀ ਲਾਈਫ ਵਿੱਚ ਘਰ ਪੱਖੋਂ ਫਾਈਨੈਂਸ਼ੀਅਲ ਸਟੇਬਲ ਨਹੀਂ ਹੁੰਦੇ ਉਹਨਾਂ ਲਈ ਬਹੁਤ ਹੀ ਸਹਿਯੋਗੀ ਸਕੀਮ ਆ ਤੇ ਇਹ ਸਕੀਮ ਮੈਂ ਵੀ ਅਪਣਾਈ ਆ ਮੈਂ ਜਿੰਨਾ ਟਾਈਮ ਹੁਣ ਪੜ੍ਹੀ ਆ ਜਿੰਨੀ ਪੜ੍ਹਾਈ ਕੀਤੀ ਆ ਉਸ ਵਿੱਚ ਮੈਂ ਇਸ ਸਕੀਮ ਨੂੰ ਪੂਰੀ ਤਰ੍ਹਾਂ ਮਤਲਬ ਅਪਣਾਇਆ ਤੇ ਇਸੇ ਕਰਕੇ ਹੀ ਜਿਹੜੀ ਮੈਂ ਹੁਣ ਐਮਏ ਕਰ ਰਹੀ ਆ ਉਦੇ ਵਿੱਚ ਵੀ ਇਸੇ ਇਹਦੇ ਬਦੌਲਤ ਹੀ ਮੈਂ ਕੰਪਲੀਟ ਮੇਰੀ ਹੋਣ ਜਾ ਰਹੀ ਹੈ ਜਿਹੜਾ ਕਿ ਲਾਸਟ ਸੀਮੈਸਟਰ ਹੈ ਤੇ ਜੇਕਰ ਮੈਂ ਸੋਚਦੀ ਕਿ ਜੇਕਰ ਇਹ ਸਕੀਮ ਨਾ ਹੁੰਦੀ ਤਾਂ ਸ਼ਾਇਦ ਮੈਂ ਪਲੱਸ 2 ਤੋਂ ਬਾਅਦ ਆਪਣੀ ਸਟੱਡੀ ਕੰਟੀਨਿਊ ਨਹੀਂ ਕਰ ਪਾਣੀ ਸੀ ਤੇ ਇਸ ਸਕੀਮ ਦੇ ਬਦੌਲਤ ਹੀ ਮੈਂ ਬੈਚਲਰ ਡਿਗਰੀ ਕੀਤੀ ਇਹ ਇਹ ਦੇ ਕਰਕੇ ਹੀ ਮੈਨੂੰ ਜਿਹੜਾ ਆ ਪੰਜਾਬ ਯੂਨੀਵਰਸਿਟੀ ਵਿੱਚੋਂ 3rd ਪੋਜੀਸ਼ਨ ਵੀ ਪ੍ਰਾਪਤ ਹੋਈ ਤੇ ਮੈਂ ਅੱਗੇ ਵੀ ਜ਼ਰੂਰ ਕੋਸ਼ਿਸ਼ ਕਰੂੰਗੀ ਕਿ ਅਗਲੇ ਸਾਲ ਵੀ ਮੈਨੂੰ ਪੰਜਾਬ ਯੂਨੀਵਰਸਿਟੀ ਥੈਂਕ ਯੂ ਸੋ ਸਰਕਾਰ ਨੂੰ ਮੈਂ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਉਹਨਾਂ ਨੇ ਇਹ ਸਕੀਮ ਲਾਗੂ ਕੀਤੀ ਜਿਸ ਨਾਲ ਕਰਕੇ ਜਿਹੜੇ ਸਾਡੇ ਵਰਗੇ ਸਟੂਡੈਂਟ ਆ ਉਹਨਾਂ ਨੂੰ ਉਹਨਾਂ ਦੀ ਡ੍ਰੀਮ ਸਟੱਡੀ ਕਰਨ ਦਾ ਪੂਰਾ-ਪੂਰਾ ਮੌਕਾ ਮਿਲਿਆ ਪੂਰੀ-ਪੂਰੀ ਓਪਰਚ्युनिटी ਮਿਲੀ ਸੋ ਪੰਜਾਬ ਸਰਕਾਰ ਤੇ ਇਸ ਸਕੀਮ ਨਾਲ ਸੰਬੰਧਿਤ ਜਿੰਨੇ ਵੀ ਅਧਿਕਾਰੀ ਆ ਮੈਂ ਉਹਨਾਂ ਨੂੰ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗੀ। ਜੱਬੀ ਦਾ ਟਾਈ ਬਾਕੀ ਬੱਚਿਆਂ ਲਈ ਸੰਦੇਸ਼ ਕੋਲ ਬਾਕੀ ਬੱਚਿਆਂ ਨੂੰ ਇਹ ਸੰਦੇਸ਼ ਹੈ ਕਿ ਜੇਕਰ ਜਿਹੜੀ ਵੀ ਸਾਡੀ ਕੈਟਾਗਰੀ ਦੇ ਹੈ ਬੱਚੇ ਐਸੀ ਕੈਟਾਗਰੀ ਦੇ ਹੈ ਉਹਨਾਂ ਨੂੰ ਇਹ ਪੂਰਾ ਪੂਰਾ ਮੌਕਾ ਮਿਲਦਾ ਉਹਨਾਂ ਦੀ ਡ੍ਰੀਮ ਸਟੱਡੀ ਕਰਨ ਦਾ ਪੂਰੀ ਪੂਰੀ ਆਪਰਚੂਨਿਟੀ ਮਿਲਦੀ ਤਾਂ ਉਹਨਾਂ ਨੂੰ ਇਹ ਆਪਰਚੂਨਿਟੀ ਅਪਣਾਉਣੀ ਚਾਹੀਦੀ ਹੈ ਥੈਂਕ ਯੂ ਮੈਂ ਕਿਹਨਾ ਬਣਦਾ ਮੇਰਾ ਨਾਮ ਸਰ ਰਿਤਿਕ ਤਖੀਆ ਅੱਜ ਗੌਰਮਟ ਕਾਲਜ ਸ਼ਾਰਕਪੁਰ ਦੇ ਇੱਥੇ ਤੁਹਾਨੂੰ ਪੰਜਾਬ ਸਰਕਾਰ ਵੱਲੋਂ ਜਿਹੜੀ ਸਕਾਲਰਸ਼ਿਪ ਮਿਲੀ ਹੈ ਸਕਾਲਰਸ਼ਿਪ ਕਿੰਨੀ ਕਹਿੰਦਾ ਲੱਗਦਾ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਦੀ ਜਿਨ੍ਹਾਂ ਦੀ ਬਦੌਲਤ ਅੱਜ ਮੈਂ ਆਪਣੀ ਸਰਕਾਰੀ ਆਈਟੀਆਈ ਸ਼ਾਰਕਪੁਰ ਦੀ ਜੋਬ ਕੀ ਪੜਾਈ ਦੇ ਵਿੱਚ ਸਫਲਤਾ ਹਾਸਲ ਕਰ ਰਿਹਾ ਹਾਂ ਉਹਨਾਂ ਦੀ ਬਦੌਲਤ ਪੜਾਈ ਪੂਰੀ ਕੀਤੀ ਹੈ ਪੰਜਾਬ ਸਰਕਾਰ ਵੱਲੋਂ ਜੋ ਚਲਾਈ ਗਏ ਮੁਹਿੰਮ ਪੰਜਾਬ ਸਕਾਲਰਸ਼ਿਪ ਦੀ ਸਕੀਮ ਰਾਹੀਂ ਮੈਂ 2 ਸਾਲ ਦੀ ਫੀਸ ਲੈ ਰਿਹਾ ਹਾਂ ਜਿਸ ਕਾਰਨ ਮੈਨੂੰ ਮੈਂ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਪੰਜਾਬ ਸਰਕਾਰ ਇਹੇ ਬੇਨਤੀ ਹੈ ਹੋਰ ਨੌਜਵਾਨ ਬਲਾਤੋਆ ਦੇ ਇਸ ਮੁਹਿੰਮ ਦਾ ਲਾਭ ਉਲੈਣ ਧੰਨਵਾਦ ਪੰਜਾਬ ਸਰਕਾਰ ਦਾ ਬਹੁਤ-ਬਹੁਤ ਕਰਨਾ ਚਾਹੁੰਦਾ ਮੈਂ ਇਸ ਸਰਟੀਫਿਕੇਟ ਪਾ ਕੇ ਮੈਂ ਬਹੁਤ-ਬਹੁਤ ਸਾਰੀ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਇਸ ਨੂੰ ਚ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਹਾਂਜੀ ਸਰ ਹਾਂਜੀ ਸਰ ਸਰ ਆਪਾਂ ਅੱਜ ਡਾਕਟਰ ਬੀ ਆਰ ਅਮੇਡਕਰ ਜੀ ਦੇ 134ਵੇਂ ਜਨਮ ਦਿਨ ਤੇ ਸਭ ਇਕੱਠੇ ਹੋਏ ਹਾਂ ਕਾਲਜ ਦੇ ਵਿੱਚ ਔਰ ਮਤਲਬ ਮੈਂ ਇਹ ਦੇ ਵਿੱਚ ਕੀ ਕਹਿ ਸਕਦਾ ਕਿ ਉਹਨਾਂ ਨੂੰ ਪੂਰੀ ਦੁਨੀਆ ਜਾਣਦੀ ਹੈ ਅੱਜ ਮੈਂ ਜੋ ਕੁਝ ਵੀ ਹਾਂ ਅੱਜ ਮੈਂ ਇਸ ਕਾਲਜ ਦੇ ਵਿੱਚ ਇੱਕ ਸੀਨੀਅਰ ਪ੍ਰੋਫੈਸਰ ਹਾਂ ਔਰ ਟਰਕੀ ਦੇ ਵਿੱਚ ਮੇਰਾ ਇੱਕ ਉਤਬਾ ਹੈਗਾ ਔਰ ਇਹ ਸਾਰਾ ਕੁਝ ਡਾਕਟਰ ਬੀ ਆਰ ਅਮੇਡਕਰ ਸਾਹਿਬ ਦੀ ਬਦੌਲਤ ਹੀ ਹੋਇਆ ਹੈਗਾ ਕਿਉਂਕਿ ਮੈਂ ਖੁਦ ਇਸ ਕਮਿਊਨਿਟੀ ਨਾਲ ਬਿਲੋਂਗ ਕਰਦਾ ਹੈਗਾ ਇਹ ਅੱਜ ਮੈਂ ਜੋ ਕੁਝ ਵੀ ਹਾਂ ਉਹ ਡਾਕਟਰ ਬੀਆਰ ਮੀਤਕਰ ਸਾਹਿਬ ਨੇ ਜਿਹੜੀ ਕਨਸਟੀਟਿਊਸ਼ਨ ਜਿਹੜਾ ਸਾਡਾ ਅਧਿਕਾਰ ਦਿੱਤੇ ਹੈਗੇ ਨੇ ਉਹਦੇ ਉਹਦੀ ਬਦੌਲਤ ਹੈਗਾ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਇਹ ਪ੍ਰਸ਼ਾਸਨ ਨੇ ਐਡਾ ਵੱਡਾ ਫੰਕਸ਼ਨ ਜਿਹੜਾ ਆ ਸਾਡੇ ਕਾਲਜ ਦੇ ਵਿੱਚ ਇਸ ਕਾਲੋਨੀ ਚੁਣਿਆ ਬੜੀ ਖੁਸ਼ੀ ਹੋਈ ਇਸ ਨੂੰ ਦੇਖ ਕੇ ਸਰ ਮੁੱਖ ਮਹਿਮਾਨ ਵਜੋਂ ਕੌਣ ਕੌਣ ਪਹੁੰਚੇ ਹੋਰ ਕਾਡੇ ਕਾਡੇ ਸਭ ਜੀਤਾ ਮੁੱਖ ਮਹਿਮਾਨ ਚਾਹ ਜ ਸਾਡੇ ਡਾਕਟਰ ਜੋਤ ਜਿਹੜੇ ਕੈਪਟਨ ਮਿਨਿਸਟਰ ਨੇ ਤੇ ਐਮਪੀ ਸਾਹਿਬ ਡਾਕਟਰ ਰਾਜਕਮਰ ਜੀ ਸੀ ਉਹਨਾਂ ਦੇ ਬੇਟੇ ਡਾਕਟਰ ਸ਼ਾਂਖ ਐਮਐਲਏ ਜਿਹੜੇ ਚੱਬੀਵਾਲ ਤੋਂ ਨੇ ਇਹ ਹੋਰ ਵੀ ਜਿੰਨੇ ਵੀ ਉਦੈਦਾਰ ਸ਼ਹਿਰ ਦੇ ਨੇ ਜਿੰਨੇ ਵੀ ਸਭ ਪਹੁੰਚੇ ਹੋਏ ਸੀ ਪ੍ਰਸ਼ਾਸਨ ਦੇ ਜਿੱਦੇ ਵੀ ਅਧਿਕਾਰੀ ਸਭ ਪਹੁੰਚੇ ਹੋਏ ਸੀ ਸਰ ਕੁਛ ਬੱਚਿਆਂ ਨੂੰ ਸਨਮਾਨਤ ਵੀ ਕੀਤਾ ਗਿਆ ਜਾ ਹਾਂਜੀ ਬੱਚਿਆਂ ਨੂੰ ਸਨਮਾਨਤ ਸਰ ਜਿਹੜੇ ਸਕਾਲਰਸ਼ਿਪ ਦੇ ਬੈਨੇਫਿਸ਼ੀਰੀ ਬੱਚੇ ਨੇ ਜਿਹੜੇ ਇਸ ਸਕਾਲਰਸ਼ਿਪ ਨੂੰ ਲੈ ਕੇ ਸਰਕਾਰ ਦੀ ਸਕੀਮ ਨੂੰ ਲੈ ਕੇ ਆਪਣੀ ਪੜ੍ਹਾਈ ਨੂੰ ਪੂਰਾ ਕਰ ਰਹੇ ਨੇ ਅੱਗੇ ਵਧ ਰਹੇ ਨੇ ਉਹਨਾਂ ਕਾਫੀ ਬੱਚਿਆਂ ਨੂੰ ਸਨਮਾਨਤ ਕੀਤਾ ਅੱਜ ਪੂਰੇ ਪੰਜਾਬ ਵਿਦੇਸ਼ਿਪੂਰੀ ਦੁਨੀਆ ਚ ਸਾਡੇ ਗੁਰੂ ਸਾਡੇ ਰਹਿਬਰ ਤੁੱਕੀ ਬੀ ਗ੍ਰੋਪ ਇਤਿਹਾਸ ਸਾਡੇ ਜਿਹੜਾ ਅਸੀਂ ਪੜਾ ਰੇ ਆਪਾਂ ਜਿਲ੍ਹਾ ਹੁਸ਼ਾਰਪੁਰ ਵਿੱਚ ਗਵਰਨਮੈਂਟ ਕਾਲਜ ਹੁਸ਼ਾਰਪੁਰ ਇਸ ਪ੍ਰੋਗਰਾਮ ਕਰਾਇਆ ਇਹਦੇ ਨਾਲ ਸਾਡੇ ਸਾਥੀ ਐਮਪੀ ਸਹਿਬਾ ਡੋਗ ਰਾਜਮਰਚਬੀਅਲ ਸਾਡੇ ਅੰਮਲ ਸਭਾ ਡੋਕਟਰ ਵਿਸ਼ਾਖਮਨ ਤੇ ਸਾਡੀ ਪੂਰੀ ਜ਼ਿਲ੍ਹੇ ਦੀ ਟੀਮ ਪ੍ਰਸ਼ਾਸਨ ਇੱਥੇ ਪਹੁੰਚਿਆ ਹੈਗਾ ਤੇ ਬੱਚੇ ਵੀ ਇੱਥੇ ਆਏ ਨੇ ਤੇ ਮੈਂ ਅੱਜ ਦੇ ਦਿਨ ਦੀ ਅੱਜ ਦੇ ਦਿਹਾੜੇ ਦੀ ਆ ਮੈਂ ਸਭ ਨੂੰ ਬਹੁਤ ਬਹੁਤ ਬਧਾਈ ਦਿੰਦਾ ਵਾਅਦ ਪਾ ਦਿੰਦਾ ਕਿ ਜੋ ਉਹਨਾਂ ਦੀ ਦੂਰ ਦਰਸ਼ੀ ਸੋਚ ਸੀਗੀ ਉਹਨਾਂ ਦੇ ਬਦੌਲਤ ਹੀ ਅਸੀਂ ਅੱਜ ਜੀ ਰਹੇ ਅਸੀਂ ਅੱਜ ਆ ਕੇ ਬੱਧ ਰਹੇ ਆ ਕਿ ਮੈਂ ਬੇਨਤੀ ਕਰਦਾ ਅਰਦਾਸ ਕਰਦਾ ਕਿ ਸਭ ਲੋਕਲ ਵੀ ਜਰੂਰ ਉਹਨਾਂ ਦੇ ਜੀਵਨੀ ਬਾਰੇ ਉਹਦੇ ਲਿਖੀਆਂ ਹੋਈਆਂ ਕਿਤਾਬਾਂ ਬਾਰੇ ਅਸੀਂ ਪੜਹੀਏ ਆਪਾਂ ਤਾਂ ਕਿ ਕਿਸ ਤਰ੍ਹਾਂ ਉਹਨਾਂ ਨੇ ਸੰਘਰਸ਼ ਕੀਤਾ ਹਿੰਮਤ ਦੀ ਹਾਰੀ ਦਲੇਰੀ ਰੱਖੀ بڑے ਲਿਖੇ ਦੇਸ਼ ਦਾ ਨਾਇਕ ਪੂਰੀ ਦੁਨੀਆ ਚ ਉਹਨਾਂ ਨੂੰ ਰੋਸ਼ਨ ਕੀਤਾ ਧੰਨਵਾਦ